ਵੀ ਸਾਡੀ ਗੱਲ ਇੰਸਟਾਗ੍ਰਾਮ ਤੇ ਹੋਈ ਸੀ। ਇਹਨਾਂ ਨੇ ਦੋ ਅਬੋਰਸ਼ਨ ਕਰਵਾਏ, ਮੈਂ ਥਾਣੇ ਵਿੱਚ ਲਿਖਾਏ ਹੋਏ ਨੇ। ਭਾਈ ਤੀਹ ਸਾਲ ਦਾ ਮੁੰਡਾ, ਮੇਰੀ ਬੱਚੀ ਸੋਲਾਂ ਸਾਲ ਦੀ ਹੈ ਜੀ। ਉਹ ਤੋਂ ਕਹਿੰਦੇ ਇੰਨੀ ਕੁ ਧਮਕੀਆਂ ਦਿੰਦੇ ਨੇ ਬੱਚੀ ਨੂੰ ਕਿ ਬੱਚੀ ਦੋ ਤਿੰਨ ਵਾਰ ਬੇਹੋਸ਼ ਹੋ ਕੇ ਗਿਰ ਗਈ।
ਆ ਕੁੜੀਆਂ ਦੇ ਕਿਸੇ ਦੇ ਰੇਪ ਹੋ ਗਏ, ਕਿਸੇ ਦੇ ਟ੍ਰੈਸਪਾਸਿੰਗ ਹੋ ਗਿਆ, ਕਿਸੇ ਦੇ ਗਹਿਣੇ ਲੁੱਟ ਲਏ, ਕਿਸੇ ਦੀ ਇੱਜ਼ਤ ਲੁੱਟ ਲਈ।
ਮੇਰਾ ਬੇਟਾ ਕਤਲ ਹੋ ਗਿਆ, ਚਾਰ ਮਹੀਨੇ ਲੈ ਕੇ ਚਾਰ ਦਿਨ ਮੈਂ ਧਰਨੇ ਤੇ ਬੈਠੀ ਰਹੀ ਏਅਰਪੋਰਟ ਰੋਡ ਤੇ।
ਕਿੰਨੇ?
ਮੇਰੇ ਕੋਲ ਹੁਣ ਦੋ ਬੇਟੀਆਂ ਨੇ, ਇੱਕ ਬੇਟਾ ਸੀਗਾ ਜਿਹੜਾ ਪ੍ਰਵਾਸੀਆਂ ਨੇ ਕਤਲ ਕਰ
ਇਹ ਬੇਟੀਆਂ ਫੁੱਟ ਫੁੱਟ ਕੇ ਰੋਂਦੀਆਂ ਦੇਖੀਆਂ ਲੱਕੜੀ ਕੇ ਤਿਉਹਾਰ ਤੇ। ਅੱਜ ਮੈਂ ਦਰ ਦਰ ਦੀ ਠੋਕਰਾਂ ਖਾਂਦੀ ਫਿਰਦੀ, ਫਿਰ ਰੋਡਾਂ ਤੇ ਫਿਰਦੀ, ਪਾਗਲ ਹੋ ਗਈ ਮੈਂ।
ਅੱਜ ਵੀ ਮੇਰਾ ਘਰ ਗਿਰਿਆ ਪਿਆ, ਸਮਾਨ ਨੀਚੇ ਦਬਿਆ ਪਿਆ ਜੀ। ਬੇਟੀਆਂ ਮੇਰੀ ਬਾਲ ਬਾਲ ਬੱਚੀਆਂ ਵੀਰ ਮੇਰੇ, ਪਰ ਮੇਰੇ ਵਾਸਤੇ ਤਾਂ ਅੱਜ ਵੀ ਦੇਸ਼ ਆਜ਼ਾਦ ਨਹੀਂ ਹੋਇਆ ਤਾਂ ਕੱਲ ਵੀ ਆਜ਼ਾਦ ਨਹੀਂ ਸੀਗਾ।
ਆਜ਼ਾਦੀ ਦਾ ਦਿਨ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ। ਅੱਜ ਪੂਰੇ ਅਠੱਤਰ ਸਾਲ ਹੋ ਗਏ ਨੇ, ਪਰ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਉਹ ਆਜ਼ਾਦੀ ਮਾਣ ਪਾਉਂਦੇ ਨੇ। ਅੱਜ ਆਪਾਂ ਗੱਲਬਾਤ ਕਰਾਂਗੇ ਬੀਬੀਆਂ ਦੇ ਨਾਲ। ਮੋਹਾਲੀ ਦੇ ਵਿੱਚ ਖੜੇ ਹੋਏ ਆ ਸੱਤ ਫੇਸ ਦੀ ਲੇਟਾਂ ਤੇ। ਤੁਹਾਨੂੰ ਦੱਸ ਦਈਏ ਕਿ ਇੱਥੇ ਬੀਬੀਆਂ ਨੇ ਸਿਰਾਂ ਤੇ ਚੁੰਨੀਆਂ ਤੇ ਆਪਣਾ ਪੱਟੀਆਂ ਬੰਨੀਆਂ ਹੋਈਆਂ ਨੇ ਕਾਲੀਆਂ, ਕਹਿੰਦੇ ਅਸੀਂ ਆਜ਼ਾਦੀ ਕਿਵੇਂ ਮਾਣੀਏ। ਕਿਸੇ ਦੀ ਕੁੜੀ ਦੇ ਨਾਲ ਰੇਪ ਹੋਇਆ, ਕਿਸੇ ਦਾ ਕਤਲ ਕੀਤਾ ਗਿਆ ਬੱਚੇ ਦਾ, ਤੇ ਕਿਸੇ ਦੇ ਨਾਲ ਕੁੱਟਮਾਰ ਹੋਈ। ਜ਼ਮੀਨਾਂ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ। ਸੋ ਆਪਾਂ ਉਹਨਾਂ ਪੀੜਤਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਆਜ਼ਾਦੀ ਦੇ ਮੌਕੇ ਕਿ ਉਹ ਇਸ ਆਜ਼ਾਦੀ ਨੂੰ ਕਿਸ ਤਰ੍ਹਾਂ ਦੇਖਦੇ ਨੇ ਤੇ ਕਿਵੇਂ ਮਾਣਦੇ ਨੇ ਇਸ ਆਜ਼ਾਦੀ ਨੂੰ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਪੂਨਮ ਰਾਣੀ ਜੀ।
ਪੂਨਮ ਜੀ, ਤੁਸੀਂ ਇਸ ਆਜ਼ਾਦੀ ਨੂੰ ਕਿਵੇਂ ਦੇਖਦੇ ਹੋ?
ਜੀ ਕਾਹਦੀ ਆਜ਼ਾਦੀ, ਧੀਆਂ ਤੋਂ ਬਗੈਰ, ਬੱਚਿਆਂ ਤੋਂ ਬਗੈਰ ਆਪਣੀ ਕੋਈ ਕੁਝ ਨਹੀਂ ਹੁੰਦਾ ਗਾ ਜੀ। ਸਭ ਕੁਝ ਆਪਣਾ ਧੀਆਂ ਭੈਣ ਭਰਾਵਾਂ ਨਾਲ ਹੀ ਹੁੰਦਾ ਏ। ਹੁਣ ਮੈਨੂੰ ਜੀ ਹੋ ਚੱਲਿਆ, ਮੈਨੂੰ ਸੋਲਾਂ ਸਾਲ ਦੀ ਮੇਰੀ ਬੱਚੀ ਜੀ ਮਨੀਸ਼ਾ, ਸੁਨਾਮ ਪਿੰਡ ਦਾ ਜੀ ਮੁੰਡਾ ਏ। ਉਹ ਉਹਨਾਂ ਦੀ ਉਹਦੀ ਭਾਬੀ ਨੇ ਮੈਨੂੰ ਫੋਨ ਕਰਕੇ ਕਿਹਾ, ਕਹਿੰਦੇ ਜੀ ਹੁਣ ਮੈਨੂੰ ਕੋਈ ਪਤਾ ਨਹੀਂ ਸੀ। ਜਦ ਉਹਨਾਂ ਦਾ ਫੋਨ ਆਇਆ, ਮੈਂ ਕਹਿੰਦੀ ਮੈਂ ਜੱਸੀ ਬੋਲ ਰਹੀ ਆ। ਮੈਂ ਕਿਹਾ ਹਾਂਜੀ ਦੱਸੋ ਜੀ। ਕਹਿੰਦੀ ਤੁਹਾਡੀ ਬੇਟੀ ਜੀ ਸਾਡੇ ਕੰਨੀ। ਅਸੀਂ ਕਿਹਾ ਸ਼ਾਇਦ ਰਿਸ਼ਤੇਦਾਰ, ਸਾਨੂੰ ਉਹਨਾਂ ਤੋਂ ਪਤਾ ਲੱਗਾ, ਉਹਨਾਂ ਨੇ ਦੱਸਿਆ। ਕਹਿੰਦੀ ਦੀਦੀ ਦੇਖੋ, ਕਹਿੰਦੀ ਮੈਨੂੰ ਵੀ ਇਹ ਐਦਾਂ ਹੀ ਭਜਾ ਕੇ ਲਿਆਏ ਨੇ। ਠੀਕ ਹੈ ਜੀ, ਦੇਖੋ ਹੁਣ ਕਾਹਦੀ ਆਜ਼ਾਦੀ, ਜੇ ਉਹ ਜੇ ਉਹ ਉਹ ਪਹਿਲਾਂ ਹੀ ਉਹਨਾਂ ਦੀ ਸੁਣਵਾਈ ਹੋਈ ਹੁੰਦੀ, ਅੱਜ ਨੂੰ ਮੇਰੀ ਧੀ ਨੂੰ ਨਾ ਉਹ ਹੱਥ ਪਾਉਂਦੇ। ਮੇਰੀ ਬੇਟੀ ਨੂੰ ਹੁਣ ਸਾਲ ਹੋ ਚੱਲਾ ਜੀ, ਮੈਂ ਥਾਣੇ ਕਚਹਿਰੀਆਂ ਸਦਰ ਥਾਣੇ, ਖਰੜ ਦੇ ਸਦਰ ਥਾਣੇ ਵਿੱਚ ਧੱਕੇ ਖਾ ਰਹੀ ਹਾਂ। ਦੂਰੀ ਵਾਰ ਫਿਰ ਜਦ ਮੈਂ ਇੱਥੋਂ ਲੈ ਕੇ ਗਈ ਹਾਂ, ਪੁਲਿਸ ਪ੍ਰਸ਼ਾਸਨ ਮੈਨੂੰ ਪਤਾ ਲੱਗਾ, ਉਹਨਾਂ ਨੇ ਮੈਨੂੰ ਦੱਸਿਆ, ਗੱਲਬਾਤ ਕੀਤੀ, ਮੈਂ ਇੱਥੋਂ ਲੈ ਕੇ ਆਂਦੀ, ਹੁਣ ਫੇਰ ਮੈਂ ਲਿਆਂਦੀ ਜੀ। ਉਹਨਾਂ ਦੀ ਇੰਨੀ ਹਿੰਮਤ, ਕਿਉਂਕਿ ਜੀ ਕੋਈ ਕਾਰਵਾਈ ਨਹੀਂ ਪੁਲਿਸ ਵਾਲਿਆਂ ਦੀ, ਕੁਛ ਵੀ ਨਹੀਂ ਜੀ। ਮੈਂ ਇ- ਸਾਲ ਹੋ ਚੱਲਾ ਧੱਕੇ ਖਾਂਦੀ ਨੂੰ, ਮੇਰੇ ਸਾਹਮਣੇ ਪੈਸੇ ਲੈ ਕੇ ਸਾਹਮਣੇ ਜੀ ਇਹਨਾਂ ਨੇ ਛੱਡ ਦਿੱਤੇ। ਜੋ ਵੀ ਆ ਜੀ ਇਹਨਾਂ ਨੂੰ ਗੱਲਬਾਤ ਇਹਨਾਂ ਨਹੀਂ ਕਰੀ। ਹੁਣ ਫੇਰ ਦੁਬਾਰਾ ਉਹ ਲੈ ਗਏ। ਮੈਂ ਕਾਹਦੀ
ਕਿੰਨੇ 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 ਸਾਲ ਹੋ ਗਏ ਕੁੜੀ ਨੂੰ ਲੈ ਤੇ ਕਿੰਨੇ ਸਾਲ ਦੀ ਕੁੜੀ ਹੈ ਤੇ ਕਾਹਤੋਂ ਲੈ ਗਏ?
ਸਾਲ ਸਾਲ ਹੋ ਚੱਲਾ ਜੀ। ਇੰਸਟਾਗ੍ਰਾਮ ਤੇ ਇਹਨਾਂ ਦੀ ਗੱਲ ਹੋਈ ਸੀ ਜੀ। ਮੈਨੂੰ ਬੱਚੀ ਤੋਂ ਹੀ ਪਤਾ ਲੱਗਾ ਜਦ ਮੈਂ ਬੱਚੀ ਲਿਆਂਦੀ। ਉਹ ਬੱਚੀ ਨੇ ਹੀ ਮੈਨੂੰ ਦੱਸਿਆ ਜੀ ਵੀ ਸਾਡੀ ਗੱਲ ਇੰਸਟਾਗ੍ਰਾਮ ਤੇ ਹੋਈ ਸੀ। ਇਹਨਾਂ ਨੇ ਦੋ ਅਬੋਰਸ਼ਨ ਕਰਵਾਏ, ਮੈਂ ਥਾਣੇ ਵਿੱਚ ਲਿਖਾਏ ਹੋਏ ਨੇ, ਸਭ ਕੁਝ ਕਰਵਾਇਆ ਹੋਇਆ, ਪਰ ਇਹਨਾਂ ਨੇ ਕੁਝ ਵੀ ਨਹੀਂ ਜੀ ਅੱਜ ਤੱਕ ਉਹਨਾਂ ਨੂੰ ਕੁਝ ਵੀ ਕਿਹਾ। ਬਾਅਦ ਚੋਂ ਫੇਰ ਜੀ ਦੁਬਾਰਾ ਉਹਨਾਂ ਦੀ ਇੰਨੀ ਜ਼ਰੂਰਤ ਪਈ, ਤੀਹ ਸਾਲ ਦਾ ਮੁੰਡਾ, ਮੇਰੀ ਬੱਚੀ ਸੋਲਾਂ ਸਾਲ ਦੀ ਆ ਜੀ, ਉਹ ਦੁਬਾਰਾ ਇੰਨੀ ਹਿੰਮਤ ਫੇਰ ਪਈ ਕਿ ਉਹ ਲ- ਫਿਰ ਲੈ ਗਏ ਮੇਰੀ ਬੱਚੀ ਨੂੰ। ਜੇ ਇਹ ਕੁਝ ਕਾਨੂੰਨ ਕਰੇ, ਸਾਨੂੰ ਕੀ ਲੋੜ ਆ? ਅਸੀਂ ਵੀ ਆਜ਼ਾਦੀ ਮਨਾਈਏ ਆਪਣੇ ਬੱਚਿਆਂ ਨਾਲ।
ਕੁੜੀ ਕੁੜੀ ਰਜਾ ਦੇ ਨਾਲ ਗਈ ਸੀ?
ਨਹੀਂ ਜੀ, ਕੋਈ ਰਜਾ ਨਹੀਂ ਜੀ। ਉੱਥੋਂ ਮੈਂ ਜਾ ਕੇ ਪੁੱਛਿਆ ਜੀ, ਉੱਥੇ ਰੈਂਟ ਤੇ ਰਹਿੰਦੇ ਨੇ, ਉੱਥੋਂ ਦੇ ਜਿਹੜੇ ਰਹਿਣ ਵਾਲੇ ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਇੰਨੀ ਕੁ ਧਮਕੀਆਂ ਦਿੰਦੇ ਨੇ ਬੱਚੀ ਨੂੰ ਕਿ ਬੱਚੀ ਦੋ ਤਿੰਨ ਵਾਰ ਬੇਹੋਸ਼ ਹੋ ਕੇ ਗਿਰ ਗਈ। ਇੰਨਾ ਕੁ ਉਹਨੂੰ ਸ- ਦਮ ਦਬਕਾਉਂਦੇ ਧਮਕਾਉਂਦੇ ਨੇ ਕਿ ਜੀ ਕੁਛ ਨਾ ਪੁੱਛੋ, ਮੈਂ ਮੀਡੀਆ ਸਾਹਮਣੇ ਵੀ ਨਹੀਂ ਦੱਸ ਸਕਦੀ।
ਹੁਣ ਬੱਚੀ ਤੁਹਾਡੇ ਕੋਲ ਹੈ ਜਾਂ ਉਹਨਾਂ ਕੋਲ ਹੈ?
ਉਹਨਾਂ ਕੋਲ ਆ ਜੀ। ਉਹਨਾਂ ਦੇ ਦੁਬਾਰਾ ਇਸੇ ਕਰਕੇ ਹੌਸਲਾ ਪਿਆ। ਜੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁੰਦੀ ਤੇ ਅੱਜ ਉਹਨਾਂ ਦੇ ਇੰਨਾ ਹੌਸਲਾ ਨਾ ਹੁੰਦਾ, ਕਿਉਂਕਿ ਪਹਿਲਾਂ ਵੀ ਜਿਸ ਤਰ੍ਹਾਂ ਉਹਨਾਂ ਨੇ ਦੂਜੀ ਨੂੰਹ ਏਦਾਂ ਲਿਆਂਦੀ ਹੋਈ ਆ ਤੇ ਉਹਨਾਂ ਨੇ ਤਾਂ ਇੱਕ ਇਹ ਜਰੀਆ ਬਣਾ ਲਿਆ ਨਾ ਜੀ। ਜੇ ਇਹਨਾਂ ਦੀ ਹੋਵੇ ਕਾਰਵਾਈਆਂ ਤੇ ਉਹ ਖੁੱਲੇ ਆਮ ਨਾ ਘੁੰਮਣ, ਬੱਚੀਆਂ ਨੂੰ ਨਾ ਚੱਕਣ। ਜੇ ਇਹ ਕਾਰਵਾਈਆਂ ਹੁੰਦੀਆਂ ਰਹਿਣ ਤਾਂ ਕੋਈ ਕਿਸੇ ਦੀ ਧੀ ਭੈਣ ਨੂੰ ਹੱਥ ਪਾਉਣ ਤੋਂ ਸੋਚੇ। ਅਸੀਂ ਕਾਹਦੀ ਆਜ਼ਾਦੀ ਮਨਾਉਣੀ ਆ ਜੀ? ਅਸੀਂ ਤਾਂ।
ਸੋ ਦੇਖਿਆ ਤੁਸੀਂ ਕਿ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ ਦੇ ਯਾਨੀ ਬੋਰਡ ਇਹਨਾਂ ਨੇ ਹੱਥ 'ਚ ਫੜੇ ਹੋਏ ਨੇ। ਤੁਹਾਡੇ ਕੀ ਨਾਂ ਹੈ ਜੀ?
ਰਜਿੰਦਰ ਕੌਰ ਹੈ ਜੀ ਮੇਰਾ ਨਾਮ।
ਤੁ- ਤੁਹਾਡੇ ਨਾਲ ਕੀ ਹੋਇਆ ਕਿ ਜ- ਤੁਸੀਂ?
ਹਾਂਜੀ, ਮੇਰਾ ਪਿੰਡ ਮੱਕੜਿਆਂ ਜੀ, ਤੇ ਮੇਰੇ ਸਹੁਰੇ ਦੇ ਦੋ ਬੇਟੇ ਸੀਗੇ ਜਿਹਨਾਂ ਦੀ ਡੈਥ ਹੋ ਗਈ। ਤੇ ਮੇਰੇ ਬੇਟੇ, ਚਲੋ ਮੇਰੇ ਸਹੁਰੇ ਨੇ ਕੋਈ ਬੇਟਾ ਬਣਾਇਆ ਸੀਗਾ, ਉਹਦੇ ਨਾਲ ਮੇਰੀ ਮੈਰਿਜ ਕਰੀ, ਤੇ ਹੁਣ ਉਹ ਚਲੋ ਮੇਰਾ ਡਿਵੋਰਸ ਹੋ ਲਿਆ। ਮੈਨੂੰ ਕੁੱਟਦਾ ਮਾਰਦਾ ਜੀ, ਮੇਰੇ ਤੋਂ ਸਭ ਕੁਛ ਲੈ ਚੁੱਕਿਆ ਜੀ ਉਹ, ਠੀਕ ਹੈ ਜੀ। ਉਹ ਤੋਂ ਬਾਅਦ ਮੈਨੂੰ ਵੱਖ ਵੱਖ ਥਾਣਿਆਂ 'ਚ ਬੁਲਾ ਕੇ ਜਲੀਲ ਕਰ ਰਹੇ ਜੀ। ਕਦੇ ਸੁਹਾਣੇ ਥਾਣੇ 'ਚ, ਕਦੇ ਰੋਪੜ ਤੋਂ ਫੋਨ ਆਉਂਦਾ ਜੀ ਮੈਨੂੰ, ਕਦੇ ਮੋਹਾਲੀ ਤੇ ਫੋਨ ਜਾਂਦਾ ਜੀ। ਮੈਂ ਬੜੀ ਦੁਖੀ ਹੋਈ ਪਈ ਹਾਂ ਜੀ, ਪਰੇਸ਼ਾਨ ਹੋਈ ਪਈ ਹਾਂ। ਇੱਕ ਮੈਂ ਗਰੀਬਣੀ ਹਾਂ ਜੀ, ਮੇਰੇ ਘਰ 'ਚ ਕੋਈ ਨਹੀਂ ਹੈਗਾ ਜੀ ਕਮਾਉਣੇ ਵਾਲਾ, ਕਿਉਂਕਿ ਥਾਣੇ ਵਾਲੇ ਮੈਨੂੰ ਇੱਕ ਜਨਾਨੀ ਨੂੰ ਨਹੀਂ ਵੀ ਬੁਲਾ ਸਕਦੇ। ਜਦ ਮੇਰਾ ਡਿਵੋਰਸ ਹੋ ਲਿਆ ਉਹ ਬੰਦੇ ਨਾਲ, ਤੇ ਉਹਦੀ ਸੁਣਾਈ ਕਰੀ ਜਾਂਦੀ ਹੈ। ਜੇ ਅਸੀਂ ਆਪਣੀ ਦਰਖਾਸਤਾਂ ਦਿੰਦੇ ਹਾਂ ਤਾਂ ਸਾਡੀ ਕੋਈ ਨਹੀਂ ਸੁਣਦਾ ਜੀ।
ਅੱਛਾ, ਬੱਚੇ ਵੀ ਹੈਗੇ ਤੁਹਾਡੇ ਕੋਲ?
ਹਾਂਜੀ, ਮੇਰੇ ਆਪਣੇ ਬੱਚੇ ਆ ਜੀ, ਉਹਦਾ ਕੋਈ ਬੱਚਾ ਨਹੀਂ ਹੈਗਾ ਜੀ।
ਯਾਨੀ ਪਹਿਲੇ ਪਤੀ ਤੋਂ ਤੁਹਾਡੇ ਬੱਚੇ?
ਹਾਂਜੀ, ਮੇਰੇ ਪਹਿਲੇ ਪਤੀ ਦੇ ਬੱਚੇ ਆ ਜੀ। ਮੇਰੇ ਕੋਲੇ ਦੋ ਬੇ ਤਿੰਨ ਬੇਟੀਆਂ ਜੀ, ਦੋ ਦੋ ਬੇਟੇ ਆ ਜੀ।
ਉਹ ਸਾਥ ਦਿੰਦੇ ਨੇ?
ਅ, ਉਹ ਮੇਰਾ ਸਾਥ ਪੂਰਾ ਦੇ ਰਹੇ ਆ ਜੀ, ਠੀਕ ਹੈ ਜੀ। ਪਰ ਇਹ ਬੰਦਾ ਮੈਨੂੰ ਜਲੀਲ ਕਰ ਰਿਹਾ ਬਹੁਤ ਜ਼ਿਆਦਾ, ਕਿਉਂਕਿ ਪੁਲਿਸ ਨੂੰ ਇਹ ਚਾਹੀਦਾ, ਜਦ ਕੋਰਟ 'ਚ ਬੰਦੇ ਦਾ ਫੈਸਲਾ ਹੋ ਲਿਆ ਕਿ ਪੁਲਿਸ ਨੂੰ ਇਹ ਨਹੀਂ ਚਾਹੀਦਾ ਮੈਨੂੰ ਕਿਉਂ ਜਲੀਲ ਕਰ ਰਹੇ ਜੀ ਬਾਹਰ।
ਯਾਨੀ ਕਹਿਣ ਦਾ ਮਤਲਬ ਤੁਹਾਡਾ ਕਿ ਸਭ ਕੁਝ ਹੋਣ ਤੋਂ ਬਾਅਦ ਵੀ, ਡਿਵੋਰਸ ਹੋਣ ਤੋਂ ਬਾਅਦ ਵੀ, ਫਿਰ ਵੀ ਉਹ ਤੁਹਾਨੂੰ ਯਾਨੀ ਪਰੇਸ਼ਾਨ ਕਰ ਰਿਹਾ,
ਹਾਂਜੀ, ਮੈਨੂੰ ਮੈਨੂੰ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜੀ। ਕਈ ਵਾਰੀ ਤਾਂ ਮੇਰਾ ਇੰਨਾ ਮਨ ਤੰਗ ਹੁੰਦਾ ਜੀ, ਮੈਂ ਛਾਲ ਮਾਰ ਕੇ ਹੀ ਮਰ ਜਾਵਾਂ। ਮੈਨੂੰ ਇੰਨਾ ਪੁਲਿਸ, ਮੈਨੂੰ ਹੁਣ ਵੀ ਇਸ ਟਾਈਮ ਚਾਰ ਥਾਣਿਆਂ ਮਤੇ ਫੋਨ ਆਏ ਵੇ ਜੀ। ਤੇ ਦੱਸੋ ਜੀ।
ਯਾਨੀ ਹਰਾਸਮੈਂਟ ਕਰ ਰਿਹਾ ਤੁਹਾਨੂੰ ਪ੍ਰਸ਼ਾਸਨ।
ਬਹੁਤ ਜ਼ਿਆਦਾ ਕਰ ਰਹੇ, ਬਹੁਤ ਜ਼ਿਆਦਾ ਕਰ ਰਹੇ ਜੀ, ਬਹੁਤ ਜ਼ਿਆਦਾ।
ਸੋ ਤੁਹਾਡਾ ਕੀ ਨਾਂ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਕੌਰ ਜੀ।
ਤੁਹਾਡੀ ਕਾਹਦੀ ਪ੍ਰੋਬਲਮ ਹੈ, ਕੀ ਹੈ?
ਇਹ ਸਾਡਾ ਜੀ ਇਹ ਰੇਪ ਦਾ ਮੈਟਰ ਹੈਗਾ ਜੀ। ਤਿੰਨ ਮਹੀਨੇ ਹੋ ਗਏ ਸਾਨੂੰ ਹਰਾਸਮੈਂਟ ਹੁੰਦੇ, ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਕੋਈ ਸੰਤੁਸ਼ਟੀ ਨਹੀਂ ਹੈਗੀ, ਸਾਡੀ ਕਿਸੇ ਵੀ ਪਾਸਿਓਂ ਸੁਣਵਾਈ ਨਹੀਂ ਹੋ ਰਹੀ।
ਕਿਹਦੇ ਕਿਹਦੇ ਨਾਲ ਰੇਪ ਹੋਇਆ?
ਮੇਰੀ ਬੇਟੀ ਹੈ ਜੀ, ਬਾਰਾਂ ਸਾਲ ਦੀ ਬੇਟੀ ਨਾਲ ਹੋਇਆ। ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਬਿਲਕੁਲ ਧੱਕਾਸ਼ਾਹੀ ਹੋ ਰਹੀ ਹੈ ਸਾਡੇ ਨਾਲ। ਉਹ ਬੰਦੇ ਪੈਸੇ ਦੇ ਕੇ ਅੱਜ ਵੀ ਆਜ਼ਾਦ ਘੁੰਮ ਰਹੇ।
ਯਾਨੀ ਕਹਿਣ ਦਾ ਮਤਲਬ ਹੈ ਕਿ ਬਾਰਾਂ ਸਾਲ ਦੀ ਬੱਚੀ ਦੇ ਨਾਲ ਤੁਹਾਡੀ ਦਾ ਨਾਲ ਰੇਪ ਹੋਇਆ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਹਾਂਜੀ,
ਤੇ ਉਹ ਲੋਕ ਕੌਣ ਸੀ ਜਿਨ੍ਹਾਂ ਨੇ ਰੇਪ ਕੀਤਾ?
ਸਗੀ ਭੂਆ ਦਾ ਮਿੰ- ਮੁੰਡਾ ਹੈ ਜੀ, ਇਕੱਤੀ ਸਾਲ ਦਾ ਹੈ, ਇਕੱਤੀ ਸਾਲ ਏਜ ਹੈ।
ਕਿੰਨੇ ਸਾਲ ਦਾ?
ਭੂਆ ਵੀ ਨਾਲ ਹੀ, ਭੂਆ ਨੂੰ ਸਭ ਕੁਝ ਪਤਾ ਸੀਗਾ। ਭੂਆ ਨੇ ਬੱਚਿਆਂ ਨੂੰ ਡਰਾਇਆ ਧਮਕਾਇਆ, ਬੱਚਿਆਂ ਨੂੰ ਸਟੇਟਮੈਂਟ ਦੇਣ ਤੋਂ ਮਾਂ ਤੱਕ ਨੂੰ ਵੀ ਮਨਾ ਕੀਤਾ ਸੀਗਾ ਕਿ ਵੀ ਆਪਣੀ ਮਾਂ ਨੂੰ ਨਹੀਂ ਦੱਸਣਾ। ਚਲੋ ਬੱਚੇ ਭਾਜੀ ਹੁਣ ਇੰਨੇ ਸਮਝਦਾਰ ਹੁੰਦੀ ਤਾਂ ਉਹਨੂੰ ਪਤਾ ਹੁੰਦਾ ਕਿ ਵੀ ਮੇਰੇ ਨਾਲ ਕੀ ਹੋ ਰਿਹਾ ਹੈ। ਲੇਕਿਨ ਜਦੋਂ ਹੀ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਮੈਂ ਤੁਰੰਤ ਐਕਸ਼ਨ ਲਿਆ। ਮੈਂ ਥਾਣੇ ਗਈ, ਕੰਪਲੇਂਟ ਕਰਾਈ। ਕੰਪਲੇਂਟ ਕਰਾ ਕੇ ਪਹਿਲੇ ਤੇ ਇੱਥੇ ਪਰਚਾ ਦਰਜ ਨਹੀਂ ਸੀਗਾ ਹੋ ਰਿਹਾ। ਚਲੋ ਇਹ ਏਸੀਬੀਸੀ ਧਰਨੇ ਵਾਲੇ ਅੰਕਲ ਜੀ ਹੈ, ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਇਹਨਾਂ ਦੇ ਸਹਿਯੋਗ ਕਰਕੇ ਅੱਜ ਚਲੋ ਪਰਚਾ ਤੇ ਹੋ ਗਿਆ। ਹਜੇ ਵੀ ਉਹਨਾਂ ਬੰਦਿਆਂ ਦੀ ਅਰੈਸਟ ਨਹੀਂ ਹੈਗੀ, ਉਹ ਆਜ਼ਾਦ ਘੁੰਮ ਰਹੇ ਹੈ। ਥਾਣੇ 'ਚ ਮੈਂ ਪੰਦਰਾਂ ਵੀਹ ਗੇੜੇ ਮਾਰ ਚੁੱਕੀ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾਨੂੰ ਕਿਹਾ ਜਾਂਦਾ ਹੈ, ਤੁਹਾਨੂੰ ਜਦੋਂ ਕਾਰਵਾਈ ਹੋਊਗੀ ਫੋਨ ਕੀਤਾ ਜਾਊ।
ਕਿੰਨੇ ਕਿੰਨੇ ਸਾਲ ਹੋ ਗਏ ਇਹ ਘਟਨਾ ਹੋਈ ਨੂੰ ਕੁੜੀ ਦੇ ਨਾਲ?
ਇੱਕ ਸਾਲ ਹੀ ਹੋ ਗਿਆ ਜੀ ਲਗਭਗ, ਇਸੇ ਮਹੀਨੇ 'ਚ ਬੇਟੀ ਨਾਲ ਹੋਈ ਸੀਗੀ ਵਾਰਦਾਤ, ਤੇ ਮੈਨੂੰ ਘੱਟੋ ਘੱਟ ਵੀ ਜੀ ਨੌ ਕੁ ਮਹੀਨੇ ਬਾਅਦ ਪਤਾ ਚੱਲਿਆ ਇਸ ਗੱਲ ਦਾ। ਜਿਵੇਂ ਮੈਨੂੰ ਪਤਾ ਚੱਲਿਆ ਜੀ, ਉਵੇਂ ਹੀ ਮੈਂ ਐਕਸ਼ਨ ਲਿਆ। ਦੇਖੋ, ਹਰ ਕੋਈ, ਹਰ ਮਾਂ ਆਪਣੀ ਬੇਟੀ ਦਾ ਦੁੱਖ ਬਰਦਾਸ਼ਤ ਨਹੀਂ ਕਰ ਸਕਦੀ, ਔਰ ਇਹ ਤਾਂ ਪਰਿਵਾਰ ਦੀ ਗੱਲ ਸੀਗੀ। ਦੇਖੋ, ਇਹ ਬਹੁਤ ਹੀ ਮਾੜਾ ਕੀਤਾ, ਇਹਨਾਂ ਨੂੰ ਤਾਂ ਸ਼ਰਮ ਆਉਂਦੀ ਹੈ। ਮੈਨੂੰ ਹੁਣ ਇਹ ਵੀ ਕਹਿੰਦੇ ਵੀ ਉਹ ਸਾਡੇ ਪਰਿਵਾਰ ਦਾ ਹਿੱਸਾ ਸੀ।
ਸੋ ਕਿਤੇ ਨਾ ਕਿਤੇ ਬਹੁਤ ਦੁੱਖ ਵਾਲੀ ਘਟਨਾ ਹੈ, ਕਿਉਂਕਿ ਬਹੁਤ ਸਾਰੀਆਂ ਬੀਬੀਆਂ ਅੱਜ ਪਰੇਸ਼ਾਨ ਹੈ। ਸੋ ਮਾਤਾ ਜੀ ਨਾਲ ਗੱਲ ਕਰਦੇ ਹਾਂ। ਤੁਹਾਡੇ ਕੀ ਨਾਂ ਹੈ ਜੀ?
ਮਿਸਿਸ ਸ਼ਰਮਾ ਮੈਂ।
ਕਿ ਤੁਸੀਂ ਕੀ, ਤੁਹਾਡੀ ਕੀ ਪ੍ਰੋਬਲਮ ਹੈ?
ਮੇਰੀ ਤਾਂ ਪ੍ਰੋਬਲਮ ਇਹੀ ਆ ਵੀ ਆਹ ਜਿਹੜੀਆਂ ਬੀਬੀਆਂ ਆਉਂਦੀਆਂ ਆ ਵਿਚਾਰੀਆਂ ਇੰਨੇ ਦੁੱਖ ਰੋਂਦੀਆਂ, ਇਹਨਾਂ ਦੀ ਸੁਣਵਾਈ ਹੋਵੇ। ਮੈਂ ਤਾਂ ਬਾਰ-ਬਾਰ ਇਹੀ ਸੀਐਮ, ਪੀਐਮ ਸਾਰਿਆਂ ਨੂੰ ਕਹਿੰਦੀ ਵੀ ਜਿਹੜੀ ਤੁਹਾਡੇ ਅਮ, ਹੇਠਾਂ ਅਰਜ਼ੀਆਂ ਜਾਂਦੀਆਂ ਤੇ ਹੋ ਸਕਦਾ ਤੁਹਾਡੇ ਤੱਕ ਨਾ ਪਹੁੰਚਦੀਆਂ ਹੁਣ। ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੀ ਤਾਂ ਨਾ ਸੰਗਤ ਦਰਸ਼ਨ ਕਰੋ ਆਪਣੇ ਆਪਣੇ ਏਰੀਏ ਵਿੱਚ, ਜਿੰਨੇ ਐਮਐਲਏ ਆ, ਜਿੰਨੇ ਕੈਬਨਿਟ ਮੰਤਰੀ ਆ ਜਾਂ ਜਾਂ ਸੀਐਮ ਸਾਹਿਬ ਆ, ਤੁਸੀਂ ਖੁਦ ਲਓ। ਜ- ਜਦੋਂ ਵੋਟਾਂ ਹੁੰਦੀਆਂ ਫਿਰ ਤਾਂ ਤੁਸੀਂ ਪੈਰੀਂ ਹੱਥ ਲਾਉਣ ਲਈ ਦਸ ਦਸ ਵਾਰੀ ਸਤਿ ਸ੍ਰੀ ਅਕਾਲ ਕਰਨ ਆਏ ਨੇ। ਤੁਹਾਡੇ ਕੋਲ ਇੰਨਾ ਟਾਈਮ ਨਹੀਂ ਤੁਹਾਡੇ ਕੋਲ ਘਰ ਬੈਠਿਆਂ ਦੇ ਕੋਈ ਆ ਜਾਵੇ? ਦਿਨ ਰੱਖੋ, ਅੱਜ ਆ ਜ਼ਿਲ੍ਹਾ, ਅੱਜ ਆ ਪਿੰਡ, ਅੱਜ ਆ, ਆਪਣੇ ਆਪਣੇ ਇਲਾਕੇ ਦੀਆਂ ਖੁਦ ਪ੍ਰੋਬਲਮਾਂ ਸੁਣੋ, ਫਿਰ ਤੁਸੀਂ ਬਾਅਦ ਚ ਨਾ ਕਹੋ ਕਿ ਅਸੀਂ ਤਾਂ ਐਪਲੀਕੇਸ਼ਨ ਤੁਹਾਡਾ ਹੱਲ ਕਰਨਾ ਸੀ, ਪਰ ਤੁਸੀਂ ਸਾਡੇ ਤੱਕ ਪਹੁੰਚੇ ਨਹੀਂ। ਉਹ ਬਹਾਨੇਬਾਜ਼ੀ ਨੇ। ਤੁਸੀਂ ਪਲੀਜ਼ ਹੁਣ ਮੌਕਾ ਸੰਭੋ। ਆ ਕੁੜੀਆਂ ਦੇ ਕਿਸੇ ਦੇ ਰੇਪ ਹੋ ਗਏ, ਕਿਸੇ ਦੇ ਟ੍ਰੈਸਪਾਸਿੰਗ ਹੋ ਗਿਆ, ਕਿਸੇ ਦੇ ਗਹਿਣੇ ਲੁੱਟ ਲਏ, ਕਿਸੇ ਦੀ ਇੱਜ਼ਤ ਲੁੱਟ ਲਈ, ਕਿਸੇ ਦਾ ਕੁਛ, ਵੱਖਰੇ ਵੱਖਰੇ ਦੁੱਖ ਆ। ਤੇ ਅਸੀਂ ਇਹ ਕਹਿੰਦੇ ਵੀ ਤੁਸੀਂ ਇਹ ਬੇਲਾ ਸੰਭਾਲੋ ਪਲੀਜ਼। ਤੁਸੀਂ ਬੀਬੀਆਂ ਨੂੰ, ਬੱਚਿਆਂ ਨੂੰ, ਕਿਸੇ ਦਾ ਬੇਲ ਨਹੀਂ, ਬਾਰ-ਬਾਰ ਆਣਾ, ਕੋਰਟਾਂ 'ਚ ਘੁੰਮਣਾ, ਪੈਸੇ ਖਰਚ ਕਰਨ ਦੀ ਹਰੇਕ ਦੀ ਹਿੰਮਤ ਨਹੀਂ। ਇਹਨਾਂ ਨੂੰ ਨਿਆਂ ਦਵਾਓ ਤੁਸੀਂ।
ਸੋ ਤੁਹਾਡਾ ਕੀ ਨਾਂ ਹੈ ਜੀ? ਤੁਸੀਂ ਇਸ ਆਜ਼ਾਦੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੰਦਰਾਂ ਅਗਸਤ ਦਾ ਦਿਨ?
ਸਾਡੇ ਵਾਸਤੇ ਤਾਂ ਵੀਰੇ ਕੋਈ ਆਜ਼ਾਦੀ ਨਹੀਂ।
ਤੁਹਾਡੇ ਨਾਲ ਕੀ ਘਟਨਾ ਵਾਪਰੀ ਹੈ? ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਸੋਨੀਆ ਰਾਣੀ ਹੈ ਵੀਰ, ਮੈਂ ਕੁੰਬੜੇ ਤੋਂ ਆਈ। ਤੁਹਾਨੂੰ ਪਤਾ ਹੋਏਗਾ ਪਹਿਲਾਂ ਵੀ ਮੇਰਾ ਬੇਟਾ ਕਤਲ ਹੋ ਗਿਆ, ਚਾਰ ਮਹੀਨੇ ਲੈ ਕੇ ਚਾਰ ਦਿਨ ਮੈਂ ਧਰਨੇ ਤੇ ਬੈਠੀ ਰਹੀ ਏਅਰਪੋਰਟ ਰੋਡ ਤੇ। ਮੈਂ ਅੱਜ ਉਹੀ ਮਾਂ ਜਿਹੜੀ ਦਰ ਦਰ ਦੀ ਠੋਕਰਾਂ ਖਾ- ਖਾਂਦੀ ਫਿਰਦੀ ਵੀਰ, ਘਰ ਮੇਰਾ ਗਿਰ ਗਿਆ ਤੇ ਮੈਂ ਐਮਸੀ ਨੂੰ ਫੋਨ ਕੀਤਾਗਾ, ਮੈਨੂੰ ਕਹਿੰਦਾਗਾ ਮੈਂ ਵੀ ਚੰਡੀਗੜ੍ਹ ਹੈਗਾ। ਮੈਂ ਕਿਹਾ ਜੀ ਆਪਣੀ ਵਾਈਫ ਨੂੰ ਭੇਜ ਦਿਓ। ਕਹਿੰਦਾ ਮੇਰੀ ਵਾਈਫ ਖੈੜ ਹੈ। ਮੈਂ ਸਵੇਰੇ ਵੀਰ ਛੇ ਵਜੇ, ਮੇਰਾ ਸਾਢੇ ਪੰਜ ਛੇ ਵਜੇ ਕੇ ਕਰੀਬ ਮੈਂ ਘਰ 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 ਗਿਰ ਗਿਆ ਮੇਰਾ, ਸੱਤ ਕੇ ਕਰੀਬ ਮੈਂ ਮੈਂ ਐਮਸੀ ਨੂੰ ਫੋਨ ਕਰਿਆ ਤੇ ਮੇਰੇ ਘਰ ਤੱਕ ਹੁਣ ਤੱਕ ਕੋਈ ਬੰਦਾ ਨਹੀਂ ਪਹੁੰਚਿਆ। ਮੇਰੀਆਂ ਬੇਟੀਆਂ ਵੀ ਬਾਲ-ਬਾਲ ਬਚੀਆਂ ਗਾ। ਪਹਿਲਾਂ ਮੇਰਾ ਬੇਟਾ ਕਤਲ ਹੋ ਗਿਆ ਤਾਂ ਮੈਂ ਦਰ ਦਰ ਦੀ ਠੋਕਰਾਂ ਖਾਂਦੀ ਫਿਰਦੀ ਵੀਰ, ਕੋਰਟ ਕਚਹਿਰੀਆਂ ਕੇ ਮੈਂ ਚੱਕਰ ਚੱਕਰ ਲਾਂਦੀ। ਜਦ
ਬੱਚੇ ਬੱਚੇ ਕਿੰਨੇ ਨੇ ਤੁਹਾਡੇ ਕੋਲੇ? ਬੇਟੇ ਜਿੱਦਾਂ ਕਹਿ ਰਹੇ ਬੱਚੇ, ਟੋਟਲ ਬੱਚੇ ਕਿੰਨੇ ਨੇ?
ਮੇਰੇ ਕੋਲ ਹੁਣ ਦੋ ਬੇਟੀਆਂ ਨੇ, ਇੱਕ ਬੇਟਾ ਸੀਗਾ ਜਿਹੜਾ ਪ੍ਰਵਾਸੀਆਂ ਨੇ ਕਤਲ ਕਰਤਾ।
ਕਾਹਦੀ ਗੱਲ ਹੈ? ਕਿੰਨੇ ਸਾਲ ਦਾ ਬੱਚਾ ਸੀ?
ਸਾਢੇ ਸਤਾਰਾਂ ਸਾਲ ਦਾ ਸੀਗਾ ਵੀਰੇ, ਤੇ ਆਹ ਤੇਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਮੇਰਾ ਬੇਟਾ ਕਤਲ ਕਰਤਾ ਸੀ ਪ੍ਰਵਾਸੀਆਂ ਨੇ।
ਕੀ ਪਰ ਕੋਈ ਰੰਜਿਸ਼ ਸੀ, ਕੋਈ ਲੜਾਈ ਝਗੜਾ ਸੀ?
ਕੋਈ ਰੰਜਿਸ਼ ਨਹੀਂ ਸੀਗੀ ਵੀਰ, ਨ- ਕੋਈ ਵੀ ਕੋਈ ਲੜਾਈ ਨਹੀਂ ਸੀ, ਕੋਈ ਝਗੜਾ ਨਹੀਂ ਸੀ, ਨਜਾਇਜ਼ ਮੇਰਾ ਬੱਚਾ ਮਾਰਿਆ ਗਿਆ ਤੇ ਅੱਜ ਮੇਰੀ ਕੋਈ ਸੁਣਵਾਈ ਨਹੀਂ। ਚਾਰ ਦਿਨ ਧਰਨੇ ਤੇ ਬੈਠੀ ਰਹੀ, ਜਦ ਵੀ ਮੈਨੂੰ ਸੀਐਮ ਮਾਨ ਕਾ ਕੋਈ ਮੈਸੇਜ ਨਹੀਂ ਆਇਆ ਜੀ, ਕੋਈ ਮੈਨੂੰ ਕਿਸੇ ਕੀ ਕਿਧਰ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਮਿਲੀ ਵੀਰ।
ਨਾ ਉਹ ਕਹਿ ਰਹੇ ਸੀ ਕਿ ਤੁਹਾਨੂੰ ਰਾਹਤ ਮਿਲੀ ਹੈ, ਕੁਝ ਪੈਸੇ ਮਿਲੇ ਨੇ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ।
ਹਾਂਜੀ, ਮੈਨੂੰ ਸਿਰਫ ਰੈੱਡ ਕ੍ਰੋਸ ਦਾ ਵੀਰ ਚਾਰ ਲੱਖ ਰੁਪਇਆ ਜ਼ਰੂਰ ਮਿਲਿਆ, ਦੋ ਦੋ ਲੱਖ ਦੇ ਚੈੱਕ ਮੈਨੂੰ ਜ਼ਰੂਰ ਮਿਲੇ ਨੇ। ਮੈਂ ਅੱਜ ਉਹ ਵੀ ਦੇਣ ਨੂੰ ਤਿਆਰ ਹੈਗੀ ਜੇ ਮੇਰਾ ਬੇਟਾ ਮੈਨੂੰ ਵਾਪਸ ਕਰੇ, ਤੇ ਜੇ ਜ- ਮੇਰਾ ਬੇਟਾ ਵਾਪਸ ਨਹੀਂ ਕਰ ਸਕਦੇ ਤੇ ਕਮ ਤੇ ਕਮ ਉਹ ਜਿਹੜੇ ਗੁਨਾਹਗਾਰ ਨੇ, ਜੇਲ੍ਹਾਂ 'ਚ ਸੇਫ ਬੈਠੇ ਨੇ, ਉਹਨਾਂ ਨੂੰ ਤਾਂ ਫਾਂਸੀ ਦੀ ਸਜ਼ਾ ਸੁਣਾ ਦਿਓ। ਮੈਂ ਕੀ ਉਮੀਦ ਕਰਾਂ? ਮੈਨੂੰ ਪਤਾ ਮੈਂ ਆਪਣੀਆਂ ਬੇਟੀਆਂ ਫੁੱਟ ਫੁੱਟ ਕੇ ਰੋਂਦੀਆਂ ਦੇਖੀਆਂ ਲੱਕੜੀ ਕੇ ਤਿਉਹਾਰ ਤੇ। ਅੱਜ ਮੈਂ ਦਰ ਦਰ ਦੀ ਠੋਕਰਾਂ ਖਾਂਦੀ ਫਿਰਦੀ ਵੀ, ਰੋਡਾਂ ਤੇ ਫਿਰਦੀ, ਪਾਗਲ ਹੋ ਗਈ ਮੈਂ। ਮੇਰਾ ਮੈਂ ਹਾਰਟ ਦੀ ਮਰੀਜ਼ ਆ, ਮੇਰੇ ਘਰ ਵਾਲਾ ਹਾਰਟ ਦਾ ਮਰੀਜ਼ ਹੈਗਾ ਤੇ ਕੋਈ ਸਾਨੂੰ ਦੇਖਣ ਵਾਲਾ ਸਿਰਫ ਇੱਕ ਬਲਵਿੰਦਰ ਕੁੰਬੜਾ ਜੀ ਬਿਨਾ ਮੈਨੂੰ ਕੋਈ ਵੀ ਪਿੰਡ ਦਾ ਬੰਦਾ, ਮੋਤਬਾਰ ਬੰਦਾ ਮੈਨੂੰ ਦੇਖਣ ਨਹੀਂ ਆਇਆ। ਅੱਜ ਵੀ ਮੇਰਾ ਘਰ ਗਿਰਿਆ ਪਿਆ, ਸਮਾਨ ਨੀਚੇ ਦਬਿਆ ਪਿਆ ਜੀ, ਬੇਟੀਆਂ ਮੇਰੀ ਬਾਲ ਬਾਲ ਬੱਚੀਆਂ ਵੀਰ। ਮੇਰੇ ਵਾਸਤੇ ਕਾਹਦੀ ਆਜ਼ਾਦੀ? ਅਠੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ,
ਪਰ ਮੇਰੇ ਵਾਸਤੇ ਤਾਂ ਅੱਜ ਵੀ ਦੇਸ਼ ਆਜ਼ਾਦ ਨਹੀਂ ਹੋਇਆ ਤਾਂ ਕੱਲ ਵੀ ਆਜ਼ਾਦ ਨਹੀਂ ਸੀਗਾ, ਕਿਉਂਕਿ ਮੇਰੇ ਪਤਾ ਵੀਰ ਕਾਲਾ ਦਿਨ ਚੜਿਆ। ਮੈਂ ਸੱਤਾ- ਸਾਢੇ ਸਤਾਰਾਂ ਸਾਲ ਦਾ ਇੱਕ ਇੱਕੋ ਇਕਲੌਤਾ ਬੇਟਾ ਮੇਰਾ ਦਮਨਪ੍ਰੀਤ ਸਿੰਘ, ਮੈਂ ਪਾਲ ਕੇ ਮੇਰਾ ਬੇਟਾ ਪ੍ਰਵਾਸੀਆਂ ਨੇ ਮਾਰਤਾ। ਜਿਹੜੇ ਆਪ ਆਪਣੇ ਆ ਅੱਜ ਜੇਲ੍ਹਾਂ 'ਚ ਸੇਫ ਬੈਠੇ ਨੇ, ਉਹਨਾਂ ਦੀ ਤਾਂ ਭੈਣਾਂ ਨੇ ਲੱਕੜੀ ਵੀ ਬੰਨੀ ਆ, ਤਿਉਹਾਰ ਵੀ ਮਨਾਇਆ। ਸਾਡੇ ਵਾਸਤੇ ਤਾਂ ਵੀਰ ਕਾਲਾ ਦਿਨ ਚੜਿਆਗਾ। ਆਜ਼ਾਦੀ ਕਾਹਦੀ ਆਜ਼ਾਦੀ ਹੈ?
ਸੋ ਕਿਤੇ ਨਾ ਕਿਤੇ ਲੇਡੀਜ਼ ਕਾਫੀ ਪਰੇਸ਼ਾਨ ਨੇ, ਕਿਉਂਕਿ ਦੁੱਖ ਤਾਂ ਹੁੰਦਾ ਹੀ ਨਾ ਕਿਸੇ ਦਾ ਇੱਕ ਬੱਚਾ ਗਿਆ ਹੋਵੇ, ਉਹ ਵੀ ਇਕਲੌਤਾ, ਤੇ ਦੋ ਭਰਾ, ਦੋ ਜਿਹੜੀ ਭੈਣਾਂ ਹੋਣ, ਉਹ ਰੱਖੜੀਆਂ ਵਾਲੇ ਦਿਨ ਤਰਸਦੀਆਂ ਹੋਣ ਰੱਖੜੀ ਬੰਨਣ ਨੂੰ। ਅ, ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਜਨਕ ਕੁਮਾਰੀ ਹੈ।
ਜਨਕ ਕੁਮਾਰੀ, ਤੁਹਾਡੇ ਨਾਲ ਕੀ ਘਟਨਾ ਵਾਪਰੀ?
ਮੇਰੇ ਨਾਲ ਮੇਰੇ ਬੇਟੇ ਕੋਲ ਕੋਚਿੰਗ ਲੈਣ ਆਉਂਦਾ ਸੀ ਇੱਕ ਮੁੰਡਾ, ਉਹਦੇ ਥਰੂ ਆਇਆ ਸਾਡੇ ਘਰ, ਬੇਟਾ ਬਣ ਗਿਆ। ਬੇਟਾ ਬਣ ਬਣ ਕੇ ਲੁੱਟਦਾ ਰਿਹਾ ਸਾਨੂੰ। ਮੈਂ ਕਮੇਟੀਆਂ ਪਾਉਂਦੀ ਸੀਗੀ ਪੰਜ ਪੰਜ ਹਜ਼ਾਰ ਦੀਆਂ, ਉਹ ਮੇਰੇ ਕੋਲ ਲੈ ਗਿਆ। ਅੱਜ ਮੇਰੇ ਕੋਲ ਚੌਦਾਂ ਲੱਖ ਔਰ ਸੋਨਾ ਵੀ ਲੈ ਗਿਆ ਮੇਰੇ ਕੋਲੋਂ, ਔਰ ਹੁਣ ਕਹਿੰਦਾ ਜੋ ਕਰਨਾ ਕਰ ਲੈ।
ਯਾਨੀ ਬੇਟਾ ਬਣਾ ਕੇ ਬੇਟਾ ਬਣਿਆ ਹੋਇਆ ਸੀ ਤੁਹਾਡਾ। ਬੱਚੇ ਉਦਾਂ ਕਿੰਨੇ ਨੇ ਤੁਹਾਡੇ ਕੋਲ?
ਮੇਰੇ ਕੋਲ ਤਿੰਨ ਮੁੰਡੇ ਆ, ਮੈਂ- ਲੜਾਈ ਝਗੜੇ ਹੋ ਜਾਂਦੇ ਸੀ ਵਿਆਹੇ ਹੋਏ। ਉਹ ਲੜਾਈ ਝਗੜਿਆਂ ਵਿੱਚ ਉਹਨੇ ਫਾਇਦਾ ਚੱਕ ਲਿਆ ਵੀ ਇਹਦੇ ਬੱਚਿਆਂ ਨਾਲ ਬਣਦੀ ਨਹੀਂ। ਆਪ ਬਣ ਕੇ ਕਹਿੰਦਾ ਮੈਂ ਸੰਭਾਲੂਗਾ ਤੁਹਾਨੂੰ, ਮੈਂ ਏਦਾਂ ਕਰਾਂਗਾ, ਮੈਂ ਓਦਾਂ ਕਰਾਂਗਾ, ਤੁਹਾਨੂੰ ਕੋਈ ਨਹੀਂ ਸੰਭਾਲੇਗਾ, ਮੈਂ ਸੰਭਾਲਾਂਗਾ। ਬਸ ਉਹ ਮੈਂ ਸਾਨੂੰ ਵਿਸ਼ਵਾਸ ਵਿੱਚ ਲੈ ਕੇ ਲੁੱਟ ਕੇ ਲੈ ਗਿਆ ਸਾਨੂੰ।
ਕੀ ਲੁੱਟਿਆ ਤੁਹਾਡੇ ਤੋਂ?
ਪੈਸਾ ਲਿਖਾ ਗਿਆ, ਚੌਦਾਂ ਲੱਖ ਰੁਪਈਆ ਲੈ ਲਿਆ ਮੇਰੇ ਕੋਲੋਂ। ਰੋ- ਹਰ ਮਹੀਨੇ ਮੇਰੇ ਕੋਲੋਂ ਸੱਤ ਅੱਠ ਸੱਤ ਅੱਠ ਕਮੇਟੀਆਂ ਅਲੱਗ ਪੰਜ ਲੱਖ ਦੀਆਂ ਲੈ ਗਿਆ, ਸੋਨਾ ਅਲੱਗ ਲੈ ਗਿਆ।
ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਇੱਥੇ ਸੱਤ ਵਿੱਚ ਰਹਿੰਦੀ ਹਾਂ।
ਘਰ ਦੇ ਵਿੱਚ ਕੌਣ ਕੌਣ ਹੈ?
ਘਰ ਵਿੱਚ ਮੇਰਾ ਘਰ ਵਾਲਾ ਹੈ, ਉਹ ਵੀ ਬੋਲ ਨਹੀਂ ਸਕਦੇ, ਹਾਰਟ ਦੇ ਮਰੀਜ਼ ਹੈਗੇ ਨੇ, ਦੋ ਵਾਰੀ ਅਟੈਕ ਆ ਚੁੱਕਿਆ ਹੈ, ਮੇਰੇ ਵੀ ਸਟੈਂਟ ਪਿਆ ਹੈ। ਉਹਨੇ ਸੋਚਿਆ ਕਿ ਆਦਮੀ ਨੇ ਮਰ ਜਾਣਾ, ਇਹਨੇ ਕੁਝ ਕਰ ਨਹੀਂ ਸਕਣਾ, ਪਰ ਸਾਨੂੰ ਵੀਰ ਜੀ ਮਿਲੇ, ਇਹਨਾਂ ਦੇ ਥਰੂ ਸਾਡਾ ਕੁਝ ਹੋ ਸਕੇਗਾ ਤੇ।
ਤੁਸੀਂ ਰਿਪੋਰਟ ਵਗੈਰਾ ਕਰਾਈ ਹੈ?
ਹਾਂਜੀ, ਕਰਾਈਏ। ਹਜੇ ਕੋਈ ਮਤਲਬ ਉਹਦੀ ਉਹਨੂੰ ਬੁਲਾਇਆ ਨਹੀਂ ਗਿਆ, ਕੁਝ ਨਹੀਂ ਕੀਤਾ ਗਿਆ, ਸਿਰਫ ਰਿਪੋਰਟ ਕਰਾਈ ਹੋਈ ਹੈ।
ਕਿੰਨਾ ਟਾਈਮ ਹੋ ਗਿਆ ਇਸ ਨੂੰ?
ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ ਨੇ ਤੇ ਉਹ ਮੁੰਡਾ ਫਰਾਰ ਹੈ?
ਨਹੀਂ, ਰਹਿੰਦਾ ਹੋਣਾ ਘਰ ਹੀ, ਹੁਣ ਆਂਦਾ ਨਹੀਂ, ਕਹਿੰਦਾ ਜੋ ਕਰਨਾ ਕਰ ਲੈ ਤੂੰ। ਅੱਗੇ ਬੜੀ ਇੱਜ਼ਤ ਨਾਲ ਬੋਲਦਾ ਸੀ, ਮੰਮੀ ਏਦਾਂ, ਮੰਮੀ ਏਦਾਂ, ਹਰ ਇੱਕ ਦੁੱਖ ਸੁੱਖ ਉਹਦੇ- ਉਹਦੀ ਭੈਣ ਦੇ ਵਿਆਹ ਤੇ ਵੀ ਗਏ ਹਾਂ ਅਸੀਂ, ਮਾਂ ਮਾਂ ਮਰੀ ਤਾਂ ਵੀ ਮੈਂ ਗਈ ਹਾਂ, ਸਭ ਕੁਝ ਕਰਕੇ ਆਈ ਹਾਂ। ਪਰ ਹੁਣ ਅੱਜ ਪੈਸਾ ਖਾ ਗਿਆ। ਫਿਰ ਮੈਂ ਕਿਹਾ ਵੀ ਮੇਰੇ ਕੋਲ ਹੁਣ ਹੋ ਨਹੀਂ ਸਕਣਾ, ਮੇਰੀ ਉਮਰ ਹੋ ਗਈ ਹੈ, ਵੀ ਮੈਂ ਮਿਹਨਤ ਕਰਦੀ, ਕੱਪੜੇ ਸੀਨੀ, ਮੰਦਰ ਦੇ ਵਸਤਰ ਬਣਾਉਂਦੀ ਹਾਂ। ਅੱਜ ਵੀ ਮੈਂ ਬਣਾ ਕੇ ਆਈ ਹਾਂ ਜਨਮ ਅਸ਼ਟਮੀ ਦੇ, ਤੇ ਮੈਂ ਤੈਨੂੰ ਉਹ ਪੈਸੇ ਦੇ ਰਹੀ ਹਾਂ ਸੀ ਸੀ ਕੇ। ਕਹਿੰਦਾ ਨਹੀਂ, ਤੁਹਾਨੂੰ ਲੱਗਦਾ ਮੈਂ ਪੈਸੇ ਖਾ ਜਾਵਾਂਗਾ? ਮਤਲਬ ਇੰਨਾ ਵਿਸ਼ਵਾਸ ਰੱਖ ਕੇ ਦੇ ਕੇ ਖਾ ਗਿਆ ਸਾਨੂੰ।
ਸੋ ਧੰਨਵਾਦ। ਸੋ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਨਾਂ ਹੈ ਜੀ?
ਮੇਰਾ ਸੁਨੀਤਾ ਸ਼ਰਮਾ।
ਸੁਨੀਤਾ ਜੀ, ਅਹ ਤੁਹਾਡੇ ਨਾਲ ਕੀ ਘਟਨਾ ਵਾਪਰੀ?
ਮੈਂ ਨਾ ਪਿੰਡ ਕੁੰਬੜਾ ਵਿੱਚ ਰਹਿੰਦੀ ਸੀ ਮੈਂ, ਮੇਰਾ ਫੈਮਿਲੀ ਅਸੀਂ, ਮੈਂ ਸਾਡੀ ਭੂਆ ਨੇ ਅਡੋਪਟ ਕੀਤਾ ਸੀ ਮੇਰਾ ਹਸਬੈਂਡ। ਦੋ ਮੇਰੇ ਬੇਟੇ ਸੀ, ਇੱਕ ਨੂੰ ਬ੍ਰੇਨ ਟਿਊਮਰ ਚ ਐਕਸਪਾਇਰ ਹੋ ਗਿਆ, ਛੋਟਾ ਮੇਰਾ ਬੇਟਾ ਮੈਂਟਲੀ ਅਪਸੈਟ ਹੈ। ਤੇ ਇਹਨਾਂ ਨੇ ਮਤਲਬ ਕਿ ਪਹਿਲਾਂ ਮੇਰਾ ਸਾਡਾ ਘ- ਬੇਟਾ ਪੂਰਾ ਹੋਇਆ, ਉਸ ਤੋਂ।